ਸੰਘਣੀ ਧੁੰਦ ਕਾਰਨ ਪੰਜਾਬ ਦੇ ਵਿੱਚ ਹਾਦਸੇ ਵਾਪਰਨੇ ਸ਼ੁਰੂ ਹੋ ਗਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਫਿਲੌਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਵਾਰੀਆਂ ਨਾਲ ਭਰੀ ਹੋਈ ਬੱਸ ਦੀ ਟਰੱਕ ਦੇ ਨਾਲ ਭਿਆਨਕ ਟੱਕਰ ਹੋਈ ਹੈ ਔਰ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਦੇਖ ਸਕਦੇ ਹੋ ਕਿ ਟਰੱਕ ਜਿਹੜਾ ਹੈ, ਉਸ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਚਕਨਾਚੂਰ ਹੋ ਗਿਆ। ਉੱਥੇ ਦੂਜੇ ਪਾਸੇ ਬੱਸ ਦੇ ਸ਼ੀਸ਼ੇ ਤੱਕ ਟੁੱਟ ਗਏ ਔਰ ਅੱਗੋਂ ਬੁਰੀ ਤਰ੍ਹਾਂ ਨੁਕਸਾਨੀ ਗਈ। ਹਾਲਾਂਕਿ ਜੋ ਸਵਾਰੀਆਂ ਇਸ ਬੱਸ ਦੇ ਵਿੱਚ ਸਫ਼ਰ ਕਰ ਰਹੀਆਂ ਸੀ, ਉਹ ਵੀ ਜ਼ਖਮੀ ਹੋਈਆਂ ਨੇ। ਤਕਰੀਬਨ 6 ਤੋਂ 7 ਜਣੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਫਿਲੌਰ ਬੱਸ ਅੱਡੇ ਤੋਂ ਇਹ ਬੱਸ ਜਿਹੜੀ ਹੈ ਸਵਾਰੀਆਂ ਨੂੰ ਲੈ ਕੇ ਲੁਧਿਆਣਾ ਵੱਲ ਜਾ ਰਹੀ ਸੀ ਔਰ ਰਸਤੇ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰ ਗਿਆ। ਤਾਂ ਸੰਘਣੀ ਧੁੰਦ ਕਾਰਨ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਵਾਪਰਿਆ ਔਰ ਇਸ ਹਾਦਸੇ ਦੌਰਾਨ 6 ਤੋਂ 7 ਜਣੇ ਬੁਰੀ ਤਰ੍ਹਾਂ ਜ਼ਖਮੀ ਹੋਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਰ ਜਦੋਂ ਇਹ ਹਾਦਸਾ ਵਾਪਰਿਆ ਤਾਂ ਉਸ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਜਿਹੜੇ ਨੇ ਮੌਕੇ ਤੇ ਪਹੁੰਚਦੇ ਨੇ, ਕਿਉਂਕਿ ਇਸ ਹਾਦਸੇ ਤੋਂ ਬਾਅਦ ਜਿਹੜਾ ਜਾਮ ਵੀ ਲੱਗ ਜਾਂਦਾ ਔਰ ਇਸ ਬੱਸ ਤੇ ਟਰੱਕ ਨੂੰ ਜਿਹੜਾ ਸੜਕ ਦੇ ਕੰਢੇ ਜਿਹੜਾ ਬਾਅਦ ਵਿੱਚ ਖੜਾ ਕੀਤਾ ਜਾਂਦਾ ਹੈ ਔਰ ਜਾਮ ਨੂੰ ਵੀ ਖੋਲ੍ਹਿਆ ਜਾਂਦਾ ਹੈ। ਪਰ ਜਾਣਕਾਰੀ ਦੇ ਦਈਏ ਕਿ ਇਹ ਜਿਹੜੀ ਸਵਾਰੀਆਂ ਨਾਲ ਭਰੀ ਹੋਈ ਬੱਸ ਫਿਲੌਰ ਬੱਸ ਅੱਡੇ ਤੋਂ ਲੁਧਿਆਣਾ ਵੱਲ ਜਾ ਰਹੀ ਸੀ ਔਰ ਸੰਘਣੀ ਧੁੰਦ ਕਾਰਨ ਇਹ ਹਾਦਸਾ ਵਾਪਰ ਗਿਆ। ਤਾਂ ਤਸਵੀਰਾਂ ਇਹ ਬੀਤੇ ਦਿਨੀ ਹਾਦਸੇ ਦੀਆਂ ਨੇ ਔਰ ਦੱਸ ਦਈਏ ਕਿ ਬੀਤੀ ਰਾਤ ਨੂੰ ਇਹ ਬੱਸ ਸਵਾਰੀਆਂ ਨੂੰ ਲੈ ਕੇ ਜਾ ਰਹੀ ਸੀ ਔਰ ਟਰੱਕ ਦੇ ਨਾਲ ਇਸ ਦੀ ਟੱਕਰ ਹੋ ਜਾਂਦੀ ਹੈ। ਔਰ ਦੇਖ ਸਕਦੇ ਹੋ ਹਾਦਸੇ ਦੀਆਂ ਤਸਵੀਰਾਂ ਔਰ ਇਹ ਵੀ ਤਸਵੀਰਾਂ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਹੋਇਆ ਹੋਵੇਗਾ ਕਿ ਦੋਵੇਂ ਜਿਹੜੇ ਇਹ ਵਾਹਨ ਨੇ ਬੁਰੀ ਤਰ੍ਹਾਂ ਨੁਕਸਾਨੇ ਗਏ ਔਰ ਬੱਸ ਦੇ ਪਰਖੱਚੇ ਤੱਕ ਉੱਡ ਗਏ ਔਰ ਸ਼ੀਸ਼ੇ ਤੱਕ ਟੁੱਟ ਗਏ। ਤਾਂ ਤਸਵੀਰਾਂ ਦੇਖ ਸਕਦੇ ਹੋ, 6 ਤੋਂ 7 ਜਣੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਬੀਤੇ ਦਿਨ ਦੀ ਵੀ ਗੱਲ ਕਰ ਲਈਏ ਤਾਂ ਸੰਗਰੂਰ ਤੋਂ ਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਏ ਸੀ, ਜਦੋਂ ਸੰਘਣੀ ਧੁੰਦ ਕਾਰਨ ਹਾਦਸਾ ਵਾਪਰ ਗਿਆ ਸੀ। ਉਹ ਵੀ ਜਿਹੜੀ ਬੱਸ ਹੈ PRTC ਦੀ, ਉਹ ਸਵਾਰੀਆਂ ਲੈ ਕੇ ਜਾ ਰਹੀ ਸੀ ਔਰ ਇਸੇ ਦਰਮਿਆਨ ਟਰੱਕ ਦੇ ਨਾਲ ਖੜੇ ਟਰੱਕ ਦੇ ਵਿੱਚ ਬੱਸ ਦੀ ਟੱਕਰ ਹੋ ਜਾਂਦੀ ਹੈ ਔਰ ਉਸ ਟੱਕਰ ਦੌਰਾਨ ਵੀ ਸਵਾਰੀਆਂ ਜਿਹੜੀਆਂ ਨੇ ਜ਼ਖਮੀ ਹੁੰਦੀਆਂ ਨੇ। ਪਰ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਸਵਾਰੀਆਂ ਨਾਲ ਭਰੀ ਹੋਈ ਬੱਸ ਫਿਲੌਰ ਬੱਸ ਅੱਡੇ ਤੋਂ ਨਿਕਲ ਕੇ ਇਹ ਲੁਧਿਆਣੇ ਵੱਲ ਜਾ ਰਹੀ ਸੀ ਔਰ ਰਸਤੇ ਦੇ ਵਿੱਚ ਟਰੱਕ ਦੇ ਨਾਲ ਇਸ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਹਾਲਾਂਕਿ ਇਸ ਸੜਕ ਹਾਦਸੇ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਔਰ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਮੌਕੇ ਤੇ ਪੁਲਿਸ ਜਿਹੜੀ ਪਹੁੰਚੀ ਹੈ, ਉਸ ਪੁਲਿਸ ਅਧਿਕਾਰੀ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ ਸਾਨੂੰ ਕੋਈ ਕਰੀਬ ਰਾਤੀ 11 ਕੁ ਵਜੇ ਦੇ ਕਰੀਬ ਸਾਨੂੰ ਕੰਟਰੋਲ ਤੋਂ ਤੇ ਮੈਸੇਜ ਆਇਆ ਸੀਗਾ। ਜਦੋਂ ਅਸੀਂ ਆ ਕੇ ਦੇਖਿਆ, ਇੱਕ ਪ੍ਰਾਈਵੇਟ ਬੱਸ ਸੀਗੀ ਟੂਰਿਸਟ ਤੇ ਜਿਹਦੇ ਵਿੱਚ ਇੱਕ ਟਿੱਪਰ ਜਿਹੜਾ ਕਿ ਬੱਸ ਊਨਾ ਸਾਈਡ ਤੋਂ ਆ ਰਹੀ ਸੀ, ਊਨੇ ਤੋਂ ਆ ਰਹੀ ਸੀ ਕਹਿੰਦੇ ਸੀ।
ਹੈ? ਉਹਨੇ ਦੁਆਰੇ ਕਿੰਨੇ ਕੁ ਪਿੱਛੇ ਸੀਗੇ ਸਵਾਰੀ?
ਪੰਜ ਪੰਜ ਸੱਤ ਕੁ ਸਵਾਰੀਆਂ ਸੀ।
ਪੰਜ ਸੱਤ ਸਵਾਰੀਆਂ ਸੀ।
ਹਾਂਜੀ।
ਕੋਈ ਇੰਜਰਡ ਕਿੱਦਾਂ ਦਾ ਕੀ ਲੱਗਦਾ?
ਥੋੜੀਆਂ ਸੱਟਾਂ ਲੱਗੀਆਂ ਸਾਰੇ।
ਅੱਛਾ, ਡਰਾਈਵਰ ਜਿਹੜਾ ਹੈ ਇਹ ਟਰੱਕ ਡਰਾਈਵਰ?
ਟਰੱਕ ਡਰਾਈਵਰ ਦੇ ਵੀ ਲੱਗੀ ਸੀ।
ਲੱਗੀ।
ਹਾਂਜੀ।
ਕੀ ਰਸਤਾ ਜਿਹੜਾ ਬੰਦ ਹੈ, ਹਾਈਵੇ ਚਾਲੂ?
ਉਹ ਰਸਤਾ ਚਾਲੂ ਕਰਵਾਤਾ ਜੀ ਰਾਤੀ ਚ ਧੁੰਦ ਜਾਂ ਹਾਦਸਾ ਜ਼ਿਆਦਾ ਧੁੰਦ ਹੋਣ ਕਰਕੇ ਹਾਂਜੀ।
ਧੁੰਦ ਕਾਰਨ ਹੋਇਆ।